ਆਲੂ ਲੋ, ਗੰਢੇ ਲੋ, ਭਿੰਡੀ ਲੋ, ਘੀਆ ਲੋ, ਤੋਰੀ ਲੋ, ਤੇ ਮੇਰੇ ਤੋਂ ਹੈ ਨਹੀਂ ਆ। ਹਾਂਜੀ, ਹਾਂਜੀ। ਆ ਗਾਹਕ ਨਹੀਂ ਆਉਂਦਾ ਸਵੇਰ ਦਾ।
ਹਾਂ ਵੇ ਅਮਲੀਆ, ਸਬਜੀ ਕੀ ਕੀ ਰੱਖੀ ਆ?
ਸਬਜ਼ੀ ਮੈਂ ਸਾਰੀ ਰੱਖੀ ਆ ਜੀ, ਤੁਸੀਂ ਕਿਹੜੀ ਲੈਣੀ? ਆਏ ਬੜੇ ਕਹਿ।
ਦਿਖਾ ਕਿਹੜੀ ਸਬਜੀ ਰੱਖੀ ਤੂੰ?
ਮੈਂ ਤੁਹਾਨੂੰ ਵੇਖੀ ਜਾਂਦਾ।
ਛਿੱਤਰ ਨਾ ਖਾਈਂ ਅਮਲੀਆ ਤੂੰ।
ਐ ਚਿੱਤੜ ਹੈ ਨਹੀਂ ਮੈਂ ਤਾਂ। ਐ
ਗੋਭੀ ਤੇ ਮਰ ਜਾਣਿਆ ਆਪਣੇ ਵਰਗੀ ਰੱਖੀ ਤੂੰ।
ਰਹਿਣ ਦੇ, ਤੇਰੇ ਮੇਰੇ ਵਰਗੀ। ਹੱਥ ਨਹੀਂ ਹੱਥ ਨਹੀਂ ਲਾਉਣਾ, ਤੇਰੇ ਮੂੰਹ ਨਾਲ ਸੋਹਣੀ ਆ।
ਗੋਭੀ ਲਈ ਫਿਰਦਾ। ਕਿਉਂ, ਮੈਨੂੰ ਕਰੰਟ ਲੱਗਾ ਵਾ? ਇਹ ਮਾਂ ਨੂੰ ਦੇ ਆਪਣੀ ਨੂੰ ਜਾ ਕੇ।
ਕਿਉਂ, ਮਾਂ ਮੇਰੀ ਮਰ ਗਈ ਆ, ਜਾਣਾ ਉੱਥੇ।
ਜਾ ਚਲੇ ਜਾ, ਤੂੰ ਹੀ ਚਲ ਜਾ। ਆਹ ਤੇ ਕੱਦੂ ਆਪਣੇ ਮੂੰਹ ਵਰਗੇ ਰੱਖੇ ਸੁੰਗੜੇ ਸੁੰਗੜੇ ਤੂੰ।
ਓ ਤੂੰ ਮੇਰੇ ਮੂੰਹ ਵਰਗੇ ਰਹਿਣ ਦੇ, ਤੂੰ ਲੈਣੇ ਆ?
ਦੁਰ ਫਿੱਟੇ ਮੂੰਹ ਤੇਰਾ, ਮੈਂ ਕਿਉਂ ਲਵਾਂ ਏਦਾਂ ਦੀਆਂ ਗੰਦੀਆਂ ਸਬਜ਼ੀਆਂ ਤੇਰੇ ਕੋਲ?
ਜਾ ਦਫਾ ਹੋ, ਨਹੀਂ ਲੈਣੀਆਂ, ਚੱਲ ਜਾ, ਮੇਰੇ ਲਾਗੋਂ ਗੋਭੀ ਦਾ ਫੁੱਲ ਮਾਰੂੰਗਾ। ਆਹ ਲੈ ਜਾ ਫਿਰ ਪਿਆਰ ਦੇ ਨਾਲ।
ਜਾ ਆਪਣੀ ਭੈਣ ਨੂੰ ਦੇ, ਮਰਜਣੀ ਦਾ ਨਾ ਹੋਵੇ ਤਾਂ।
ਮੇਰੀ ਭੈਣ ਨਹੀਂ ਹੈਗੀ।
ਚੱਲ ਮੈਨੂੰ ਹੀ ਬਣਾ ਲਾ, ਲਿਆ ਰੱਖੜੀ ਬੰਨ੍ਹਦਾਂ ਤੈਨੂੰ।
ਤੈਨੂੰ ਭੈਣ ਬਣਾਵਾਂ, ਤੇਰੇ ਨਾਲੋਂ ਕਿ ਚੜੇਲ ਨੂੰ ਬਣਾ ਲੂੰ, ਤੈਨੂੰ ਨਹੀਂ ਬਣਾਉਂਦਾ।
ਚੱਲ ਛਿੱਤਰ ਬੱਟਾ ਮਾਰਾਂ ਤੇਰੇ ਸਿਰ 'ਚ।
ਮੈਂ ਛੰਟੜਾ ਮਾਰੂੰ ਤੇਰੇ ਸਿਰ 'ਚ, ਆ ਗਈ ਸਵੇਰੇ ਸਵੇਰੇ ਦਿਮਾਗ ਖਾਣ ਚੜੇਲ ਜੀ। ਆਈ ਆ, ਕੁਛ ਲੈ ਕੇ ਵੀ ਨਹੀਂ ਗਈ ਤੇ ਸਿਰ ਮੇਰਾ ਗਾਂਹ ਦਾ ਖਾ ਗਈ। ਮੂੰਹ ਉਹਦੇ ਵਰਗਾ, ਮੂੰਹ ਉਹਦੇ ਵਰਗਾ ਹੈ। ਦੱਸ ਮੂੰਹ ਮੇਰੇ ਨੂੰ ਤੂੰ ਠਾਕਾ ਲਾਉਣਾ।
ਉਹ ਕਿਹਨੂੰ ਠਾਕਾ ਲਵਾਈ ਜਾਣਾ? ਮੇਰੀ ਗੱਲ ਸੁਣ।
ਓਏ ਹਾਂ, ਗਰੀਬਾਂ ਦੀ ਕੁੱਤੀ।
ਓਏ, ਮੈਂ ਮਾਰ ਕੇ ਲੱਕ ਤੇ। ਮੇਰੀ ਗੱਲ ਸੁਣ, ਆਹ ਕਿੱਦਾਂ ਲਾਇਆ?
ਹਾਂਜੀ।
ਸੰਤਰਾ ਕਿੱਦਾਂ ਲਾਇਆ?
ਇਹ ਤੈਨੂੰ ਨਹੀਂ ਦਿਖਣ ਡਿਆ, ਲਾਈਨਾਂ ਲਾ ਕੇ ਉੱਤੇ ਮੈਂ ਆਹ ਚਾਰ ਕੁ ਰੱਖੇ ਆ।
ਓਹੋ ਭਰਾ, ਰੇਟ ਕੀ ਲਾਇਆ ਇਹਦਾ?
ਰੇਟ? ਰਹਿਣ ਦੇ, ਤੇਰਾ ਮੂੰਹ ਹੈ ਨਹੀਂ, ਤੂੰ ਸੁਣ ਕੇ ਡਰ ਜਾਣਾ।
ਦੱਸ ਹਾਂ, ਰੇਟ ਦੱਸ।
ਰੇਟ 100 ਰੁਪਈਆ।
ਕਿਲੋ?
ਹਾਂ, ਕਿਲੋ। ਮਾਮਾ ਪਾਈਆ।
ਚੱਲ ਛੱਡ ਇਹਨੂੰ, ਆਹ ਖਜੂਰ ਕਿੱਦਾਂ ਲਾਈ?
ਹਾਂਜੀ? ਖਜੂਰ ਕੱਲੀ ਕੱਲੀ ਤਹਿ ਲਾ ਕੇ ਪੈਕਟ ਚ ਪੈਕਿੰਗ ਕੀਤੀ।
ਓ ਭਰਾਵਾ, ਰੇਟ ਕੀ ਆ?
ਰੇਟ ਇਹਦਾ।
ਰੇਟ
ਦਾ ਤਾਂ ਭਾਈ ਨੂੰ ਤੇਰੇ ਮੂੰਹ ਵਰਗਾ ਵਾ। ਰੇਟ ਇਹਦਾ ਹੈਗਾ ਵਾ 50 ਰੁਪਈਏ।
ਸਾਲਿਆ, ਮੇਰੇ 50 ਵਾਲਾ ਮੂੰਹ ਮਾਰ ਕੇ ਮਾਰ।
ਹੈਗਾ, ਹੈਗਾ ਤੇਰਾ ਦੋ ਵਾਲਾ ਵੀ ਨਹੀਂ, ਤੈਨੂੰ ਰੇਟ ਹੀ ਦੱਸਿਆ ਵਾ। ਹਾਂਜੀ, ਹੋਰ ਦੱਸੋ, ਲੈਣਾ?
ਅਦਰਕ ਆਪਣੇ ਵਰਗਾ ਰੱਖਿਆ ਈ।
ਯਾਰ, ਅੱਜ ਕੱਲ੍ਹ ਮੇਰੇ ਵਰਗਾ, ਖਜੂਰਾਂ ਮੇਰੇ ਵਰਗੀਆਂ, ਤੂੰ ਮੈਨੂੰ ਠਾਕਾ ਲਾਉਣਾ।
ਮੈਂ ਮਾਰ ਕੇ ਗੋਭੀ ਸਿਰ ਪਾੜ ਦੇਣਾ ਤੇਰਾ।
ਗੋਭੀ ਨਾਲ ਸਿਰ ਪਾੜ ਦੇਣਾ, ਮੈਂ ਆਪੂ ਮਾਰੂੰਗਾ। ਟਮਾਟਰ ਲਾਲ ਰੰਗ ਦੇ ਆ।
ਮੈਨੂੰ ਪੁੱਛ ਲੈਣ ਦੇ ਘਰੇ ਪਹਿਲਾਂ।
ਤੁਸੀਂ ਆਪਣਾ ਟੈਚੀ ਤੁਹਾਡੀ ਚੀਜ਼ ਨਾ ਰਹਿ ਜਾਵੇ, ਉਹ ਰੈਡੀ ਕਰੋ ਤੁਸੀਂ, ਫ੍ਰੀ ਆ ਹੁਣ।
2 ਕਿਲੋ ਗੋਭੀ। ਸੰਤਰੇ ਠੰਡੇ ਬੜੇ, ਤੋਂ ਠੰਡ ਵਾ। ਨਿਆਣਿਆਂ ਨੂੰ ਦੇਣੇ ਸੰਤਰੇ।
ਤੇਰੇ ਫੇਰ ਕਿਹੜੀ ਐ? ਸੰਤਰੇ ਖਵਾ ਦੇ, ਬਾਅਦ ਵਿੱਚ ਬਰਫ ਲਾਈ ਦੀ।
ਯਾਰ ਚੁੱਪ ਕਰ ਜਾ।
ਆ ਵੇ ਇੱਥੋਂ ਮਗਰ ਆ ਗਏ।
ਬੜਾ ਮਾਰਨਾ ਸੰਤਰੇ ਦੇ ਕੇ। ਚੱਲ ਠੀਕ ਆ, ਚੰਗਾ। ਇਹ ਘਰ ਵਾਲੀ ਫੋਨ ਕਰੀ ਜਾਂਦੀ ਆ।
ਕਿਹਦੀ, ਮੇਰੀ? ਲਿਆ ਗੱਲ ਕਰਾ।
ਓ ਸਾਲਿਆ, ਮੇਰੀ ਆ।
ਮੈਂ ਆਪਣੀ ਫੀਲਿੰਗ।
ਆਜੋ, ਐਂ ਤੁਰੀ ਚੱਲਦੇ ਯਾਰ, ਮੇਰੇ ਤਾਂ ਹੈਗਾ।
ਨਾ, ਨਾ।
ਅੱਛਾ, ਚੱਲ ਛੱਡ ਸਾਰੀ।
ਆ ਜਾ ਯਾਰ, ਆ ਜਾ ਯਾਰ ਲਵਲੀ।
ਗੋਭੀ ਕਿੱਦਾਂ ਲਾਈ? ਖੜਨੀ ਆ, 2 ਕਿਲੋ ਖੜਨੀ ਆ, ਤੇ ਰੇਟ ਸਹੀ।
ਓਏ ਗਿਆਨੀ ਛੱਡ ਯਾਰ।
ਕਿੰਨੀ ਖੜਨੀ ਆ?
ਬਸ ਜੀ, ਵਿਕੀ ਨਹੀਂ।
ਹਾਂਜੀ।
2 ਕਿਲੋ।
ਇਕੱਠੀ ਮਹੀਨੇ ਦੀ ਲੈ ਜਾਣੀ ਜੀ?
ਹੋਰ।
ਅੱਛਾ, ਚੱਲ ਲੈ ਲਾ, ਮੈਂ ਤੈਨੂੰ ਲਾ ਦੂੰਗਾ ਜੇ। ਇਹ 50 ਦੇ ਸੰਤਰੇ, 50, 100 ਦੇ ਸੰਤਰੇ, 50 ਦੀ ਖਜੂਰ, ਇਹਦੇ ਤੈਨੂੰ ਮੈਂ 20 ਰੁਪਈਏ ਲਾ ਦੂੰਗਾ।
ਚੱਲ ਠੀਕ।
ਹੈਂ?
ਕਰ ਦੇ ਫਿਰ।
ਕਰਦਾ। ਚੱਲ।
ਹੋਰ ਕੀ ਆ ਤੇਰੇ ਕੋਲ?
ਮੇਰੇ ਕੋਲ ਪਰ ਫੜਾਫੇ ਨਹੀਂ ਹੈਗੇ, ਇਤਨਾ ਖਾਣੀ ਪੈਣੀ ਝੋਲੇ।
ਮਾਮਾ, ਮੈਂ ਲਿਫਾਫੇ ਕਿੱਥੋਂ ਲਿਆਵਾਂ?
2 ਕਿਲੋ ਹੋਰ ਹੋਰ ਛੇਤੀ ਦੱਸ, 2 ਕਿਲੋ ਗੋਭੀ ਹੋ ਗਈ।
ਕਿਲੋ ਸੰਤਰੇ ਕਰ ਦੇ।
ਕਿਲੋ ਸੰਤਰੇ ਹੋ ਗਏ, ਹਾਂਜੀ।
ਅਦਰਕ ਪਾ ਦੇ ਪਾਈਆ।
ਅਦਰਕ ਪਾਤਾ ਪਾਈਆ।
ਆ ਲਸਣ।
ਹਾਂ, ਲਸਣ ਵੀ ਪਾਤਾ।
ਫੋਨ ਆ ਗਿਆ।
ਹਾਂ।
ਹੈਲੋ।
ਹਾਂਜੀ।
ਕੀ? ਅੱਛਾ, ਭਾਈ ਆ ਗਿਆ ਇੱਥੇ। ਚੱਲ ਠੀਕ ਆ। ਉਹ ਮੈਂ ਨਹੀਂ ਲੈਣੀ, ਉਹ ਭਾਈ ਆ ਗਿਆ ਹੋਰ ਕੋਈ।
ਉਹ ਮੈਨੂੰ ਪਹਿਲਾਂ ਠਾਕਾ ਲਾ, ਉਹਨੂੰ ਬਾਅਦ ਚ ਲਾ ਦੀਂ, ਸਾਲਿਆ ਪਵਾਇਆ ਹੀ ਰਹਿਣ ਚਾਈ।